ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਪਰਬ ਨੂੰ ਸਮਰਪਿਤ Zee Punjab Haryana Himachal ਦੇ ਵੱਲੋਂ ਮਿਸ਼ਨ ਡਰੱਗ ਫ੍ਰੀ ਪੰਜਾਬ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਮਕਸਦ ਦੇ ਨਾਲ ਇਸ ਮੁਹਿੰਮ ਦਾ ਆਗਾਜ਼ ਕੀਤਾ ਗਿਆ। ਪੰਜਾਬ ਸਰਕਾਰ ਦੇ ਵੱਲੋਂ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਠੀਕ ਇਸੇ ਤਰੀਕੇ ਦੇ ਨਾਲ ਇੱਕ ਜ਼ਿੰਮੇਦਾਰ ਅਦਾਰਾ ਹੋਣ ਦੇ ਨਾਤੇ ਸਾਡੀ ਵੀ ਮੁੱਢਲੀ ਤਰਜੀਹ ਬਣਦੀ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ ਤੇ ਇਸੇ ਮੁਹਿੰਮ ਦੇ ਤਹਿਤ ਮੋਹਾਲੀ ਪੁਲਿਸ ਦੇ ਡੀਐਸਪੀ ਹਰਸਿਮਰਤ ਸਿੰਘ ਬੱਲ ਨੇ ਅੰਤਰਰਾਸ਼ਟਰੀ ਹਾਕੀ ਸਟੇਡੀਅਮ ਦੇ ਵਿੱਚ ਸੈਂਕੜੇ ਵਿਦਿਆਰਥੀਆਂ ਨੂੰ ਨਸ਼ੇ ਦੇ ਖਿਲਾਫ ਸਹੁੰ ਚੁਕਾਈ। ਸਭ ਨੇ ਅਹਿਦ ਲਿਆ ਕਿ ਨਾ ਤਾਂ ਉਹ ਨਸ਼ਾ ਕਰਨਗੇ, ਨਾ ਹੀ ਕਿਸੇ ਨੂੰ ਕਰਨ ਦੇਣਗੇ। ਜੇਕਰ ਕੋਈ ਵਿਅਕਤੀ ਨਸ਼ਾ ਕਰੇਗਾ ਤਾਂ ਉਸ ਨੂੰ ਇਸ ਦਲਦਲ ਦੇ ਵਿੱਚੋਂ ਬਾਹਰ ਕੱਢਿਆ ਜਾਏਗਾ। ਅੰਤਰਰਾਸ਼ਟਰੀ ਸਿੱਖ ਸਪੋਰਟਸ ਕੌਂਸਲ ਦੇ ਡਾਇਰੈਕਟਰ ਕਰਨੈਲ ਸਿੰਘ ਪੀਰ ਮੁਹੰਮਦ, ਅੰਤਰਰਾਸ਼ਟਰੀ ਸਿੱਖ ਸਪੋਰਟਸ ਕੌਂਸਲ ਦੇ ਪ੍ਰਧਾਨ ਜਸਵੀਰ ਸਿੰਘ ਤੇ ਲੈਫਟੀਨੈਂਟ ਕਰਨਲ ਜਗਤਾਰ ਸਿੰਘ ਮੁਲਤਾਨੀ ਨੇ ਵੀ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ।
ਆਪਣਾ ਸ਼ਹਿਰ ਤੇ ਪੰਜਾਬ ਨੂੰ
ਆਪਣਾ ਸ਼ਹਿਰ ਤੇ ਪੰਜਾਬ ਨੂੰ
ਨਸ਼ਾ ਮੁਕਤ ਬਣਾਉਣ ਦਾ
ਨਸ਼ਾ ਮੁਕਤ ਬਣਾਉਣ ਦਾ ਅਹਿਦ ਲੈਂਦਾ ਹਾਂ
ਅਹਿਦ ਲੈਂਦਾ ਹਾਂ ਕਿ ਨਾ ਮੈਂ ਨਸ਼ਾ ਕਰਾਂਗਾ,
ਕਿ ਨਾ ਮੈਂ ਨਸ਼ਾ ਕਰਾਂਗਾ, ਨਾ ਕਰਨ ਦੇਵਾਂਗਾ।
ਨਾ ਕਰਨ ਦੇਵਾਂਗਾ। ਜੇਕਰ ਮੇਰੇ ਧਿਆਨ 'ਚ
ਜੇਕਰ ਮੇਰੇ ਧਿਆਨ 'ਚ
ਕੋਈ ਵੀ ਸ਼ਖਸ
ਕੋਈ ਵੀ ਸ਼ਖਸ
ਨਸ਼ਾ ਕਰਦਾ ਆਉਂਦਾ ਹੈ ਤਾਂ
ਕਰਦਾ ਆਉਂਦਾ ਹੈ ਤਾਂ
ਮੈਂ ਉਸ ਨੂੰ ਇਹੀ ਅਹਿਦ ਦਵਾਊਂਗਾ
ਮੈਂ ਉਸ ਨੂੰ ਮੈਂ ਇਹੀ ਅਹਿਦ ਦਵਾਊਂਗਾ
ਕਿ ਉਸ ਵੀ।
ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ Zee Punjab Haryana Himachal ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਮੁਹਿੰਮ ਤੋਂ ਦਿਖਾਈ ਕਿ ਮੁਹਿੰਮ ਦਾ ਜਿਹੜਾ ਮਕਸਦ ਹੈਗਾ ਆ, ਉਹ ਨੌਜਵਾਨਾਂ ਨੂੰ ਅਸੀਂ ਕਹੇ ਕਿ ਨਸ਼ੇ ਤੋਂ ਦੂਰ ਕਰਨਾ ਹੈਗਾ। ਮੁਹਿੰਮ ਦਾ ਨਾਂ ਹੈਗਾ ਮਿਸ਼ਨ ਡਰੱਗ ਫ੍ਰੀ ਪੰਜਾਬ ਦਾ ਮੰਤਵ ਹੈਗਾ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨਾ। ਤੇ ਅੱਜ ਅਸੀਂ ਪਹੁੰਚੇ ਹੈਗੇ ਆ ਹਾਕੀ ਸਟੇਡੀਅਮ ਮੋਹਾਲੀ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਆਪਾਂ ਕਹੀਏ ਕਿ ਬੜੇ ਬੜੇ ਸਾਨੂੰ ਕਹੀਏ ਕਿ ਲੋਕ ਜਿਹੜੇ ਇੱਥੇ ਪਹੁੰਚੇ ਨੇ ਅੱਜ, ਕ੍ਰਿਕਟ ਦੇ ਬੜੇ ਮਹਾਰਥੀ ਇੱਥੇ ਪਹੁੰਚੇ ਸੀ ਹਾਕੀ ਦੇ, ਤੇ ਉਹਨਾਂ ਨੇ ਆ ਕੇ ਆਪਣੀ ਆਪਣੀ ਜਿਹੜੀ ਗੱਲਬਾਤ ਰੱਖੀ ਹੈ। ਪਰ ਨਸ਼ਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਜੇ ਖੇਲਾਂ ਹੋਣਗੀਆਂ, ਉਹਦਾ ਨਸ਼ਾ ਜਿਹੜਾ ਹੈਗਾ ਉਹ ਖਤਮ ਜਿਹੜਾ ਹੈਗਾ ਹੋਵੇਗਾ ਤੇ ਉਸ ਤਰ੍ਹਾਂ ਹੀ ਇਹ ਖੇਡਾਂ ਨੂੰ ਜਿਹੜਾ ਹੈਗਾ ਉਹ ਪ੍ਰੋਤਸਾਹਿਤ ਕੀਤਾ ਜਾ ਰਿਹਾ। ਡੀਐਸਪੀ ਅਸੀਂ ਕਹੀਏ ਕਿ ਹਰਸਿਮਰ ਸਿੰਘ ਬੱਲ, ਜਿਹੜੇ ਕਿ ਡੀਐਸਪੀ ਸਿਟੀ 2 ਮੋਹਾਲੀ ਹੈਗੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਇਹ ਪੂਰਾ ਆਪਾਂ ਕਹੀਏ ਕਿ ਨਸ਼ਾ ਮੁਕਤ ਜਿਹੜੀ ਅਹਿਦ ਹੈਗਾ ਉਹਦਾ ਜਿਹੜਾ ਹੈਗਾ ਕੀਤਾ ਗਿਆ ਹੈਗਾ। ਭਾਵ ਇਹ ਹੈ ਕਿ ਨਸ਼ਾ ਮੁਕਤ ਬਣਾਉਣਾ ਪੰਜਾਬ ਜਿਹੜਾ ਹੈਗਾ ਆ, ਪੰਜਾਬ ਨੂੰ ਬਣਾਉਣ ਵਾਸਤੇ ਭਾਵੇਂ ਸਰਕਾਰ ਵੱਲੋਂ ਵੀ ਜਿਹੜੀ ਹੈਗੀ ਹੈ ਆਪਣੀ ਇੱਕ ਮੁਹਿੰਮ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤੀ ਗਈ ਹੈ, ਪਰ Zee Punjab Haryana Himachal ਇੱਕ ਜ਼ਿੰਮੇਵਾਰ ਅਦਾਰਾ ਹੋਣ ਦੇ ਨਾਤੇ ਇਸ ਮੁਹਿੰਮ ਜਿਹੜੀ ਅਸੀਂ ਕਹੀਏ ਆਪਾਂ ਕਹੀਏ ਕਿ ਮਿਸ਼ਨ ਡਰੱਗ ਫ੍ਰੀ ਪੰਜਾਬ ਜਿਹੜਾ ਹੈਗਾ ਉਸ ਨੂੰ ਲੈ ਕੇ ਆਇਆ ਤਾਂ ਕਿ ਨੌਜਵਾਨਾਂ ਨੂੰ ਜਿਹੜਾ ਹੈਗਾ ਨਸ਼ੇ ਤੋਂ ਦੂਰ ਕੀਤਾ ਜਾਵੇ, ਆਪਣੇ ਆਸ-ਪਾਸ ਰਹਿਣ ਵਾਲੇ ਜਿਹੜੇ ਉਹਨਾਂ ਦੇ ਹੋਰ ਸਾਥੀ ਆ ਉਹਨਾਂ ਨੂੰ ਵੀ ਇਸ ਅਲਾਮਤ ਤੋਂ ਦੂਰ ਰੱਖਿਆ ਜਾਵੇ। ਜਾਗਰੂਕ ਕਰਨਾ ਜਿਹੜਾ ਮਕਸਦ, ਤੁਸੀਂ ਦੇਖੋਗੇ ਕਿ ਕਿੰਨੇ ਨੌਜਵਾਨ ਤੁਹਾਨੂੰ ਉਰੇ ਪਹੁੰਚੇ ਹੋਏ ਅੱਜ ਦਿਖਾਈ ਦਿੰਦੇ ਨੇ। ਇਹ ਬੱਚੇ ਨੇ ਸਕੂਲਾਂ ਤੋਂ ਆਏ ਹੋਏ ਜਿਹੜੇ ਕਿ ਇਸ ਅਹਿਦ ਦੇ ਵਿੱਚ ਅੱਜ ਸ਼ਾਮਲ ਹੋਏ ਆ। ਤੇ ਅਸੀਂ ਵੀ ਸਭ ਨੂੰ ਕਹਾਂਗੇ ਕਿ ਤੁਸੀਂ ਵੀ ਇਸ ਮੁਹਿੰਮ ਦਾ ਜਿਹੜਾ ਹੈਗਾ ਹਿੱਸਾ ਬਣੋ ਤੇ ਹਿੱਸਾ ਬਣ ਕੇ ਨਸ਼ੇ ਦੀ ਜਿਹੜੀ ਅਲਾਮਤ ਹੈ ਉਹਨੂੰ ਪੰਜਾਬ ਚੋਂ ਖਤਮ ਕਰੀਏ। ਜੇ ਘਰ ਘਰ ਤੱਕ ਇਹ ਦੀਵਾ ਨਸ਼ੇ ਦੀ ਅਲਾਮਤ ਖਤਮ ਕਰਨ ਦਾ ਜਗੇਗਾ ਤਾਂ ਹੀ ਜਿਹੜੀ ਹੈਗੀ ਨਸ਼ੇ ਦੇ ਖਿਲਾਫ ਜਾਗਰੂਕਤਾ ਜਿਹੜੀ ਰੌਸ਼ਨੀ ਹੈਗੀ ਹੈ ਉਹ ਹਰ ਨੌਜਵਾਨ ਤੱਕ ਜਿਹੜੀ ਪਹੁੰਚੇਗੀ। ਤੇ ਅਸੀਂ ਗੱਲ ਕਰਾਂਗੇ, ਸਾਡੇ ਨਾਲ ਨੇ ਡੀਐਸਪੀ ਹਰਸਿਮਰਨ ਬਲ ਜੀ। ਬਸ ਸਭ ਕਿੱਦਾਂ ਦੇਖਦੇ ਹੋ ਨਸ਼ੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ
ਬੇਸਿਕਲੀ ਜਿਹੜੀ ਪਹਿਲਾਂ ਪੰਜਾਬ ਸਰਕਾਰ ਦੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤੇ ਚੱਲ ਹੀ ਰਹੀ ਹੈ, ਪਰ ਇਹ ਵੀ ਅੱਜ ਜਿਹੜੀ Zee Punjab Haryana Himachal ਨੇ ਜਿਹੜੀ ਮਿਸ਼ਨ ਚਲਾਈ ਡਰੱਗ ਫ੍ਰੀ ਪੰਜਾਬ, ਇਹ ਵੀ ਬੜੇ ਸ਼ਲਾਘਾਯੋਗ ਹੈ, ਕਿਉਂਕਿ ਜਦੋਂ ਕੋਈ ਵੀ ਅਦਾਰਾ ਜਿਹੜਾ ਜ਼ਿੰਮੇਵਾਰ ਹੁੰਦਾ, ਉਹਦੇ ਵਿੱਚ ਹਮੇਸ਼ਾ ਹਰ ਬੰਦੇ ਨੂੰ ਪਾਰਟੀਸਪੇਟ ਕਰਨਾ ਚਾਹੀਦਾ ਹੈ। ਤੇ ਜਿੱਦਾਂ ਅਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਅਸੀਂ ਅੱਜ ਸਕੂਲਾਂ ਦੇ ਬੱਚੇ ਆਏ ਹੋਏ ਹੈ, ਇਹਨਾਂ ਨੂੰ ਹਮੇਸ਼ਾ ਹੀ ਅਸੀਂ ਕੱਲਾ ਮੈਂ ਹਮੇਸ਼ਾ ਇਹ ਗੱਲ ਜ਼ਰੂਰ ਕਹਿੰਦਾ ਹੁੰਦਾ ਵੀ ਬੱਚੇ ਜਿੰਨਾ ਤੱਕ ਗੇਮਾਂ ਦੇ ਵਿੱਚ ਪਾਰਟੀਸਪੇਟ ਨਹੀਂ ਕਰਦੇ, ਉਹਨਾਂ ਤੱਕ ਫਿਜ਼ੀਕਲ ਗੇਮਸ ਜਿਹੜੀਆਂ ਹੈ, ਟੈਲੀਫੋਨਾਂ ਨੂੰ ਛੱਡ ਕੇ ਫਿਜ਼ੀਕਲ ਗੇਮ ਦੇ ਵਿੱਚ ਭਾਗ ਲੈਣਾ ਬਹੁਤ ਜ਼ਰੂਰੀ ਹੈ। ਤੇ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ ਤੇ ਉਹਦਾ ਅਸੀਂ ਕਰ ਹੀ ਰਹੇ ਹਾਂ, ਤੇ ਨਾਲ ਨਾਲ ਅਸੀਂ ਮਿਸ਼ਨ ਡਰੱਗ ਫ੍ਰੀ ਜਿਹੜਾ ਜ਼ੀ ਵਾਲਿਆਂ ਨੇ ਆਪਣੇ ਚਲਾਈ ਹੋਈ ਹੈ, mission drug free Punjab, ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ।
ਹੈ? ਕਰਨੈਲ ਸਿੰਘ ਪ੍ਰੇਮ ਮੁਹੰਮਦ ਜੀ ਸਾਡੇ ਨਾਲ ਹੈ। ਪ੍ਰੇਮ ਮੁਹੰਮਦ ਜੀ, ਤੁਸੀਂ ਧਾਰਮਿਕ ਮਤਲਬ ਕਿ ਆਪਾਂ ਕਹੀਏ ਕਿ ਸ਼ਖਸੀਅਤ ਹੈਗੇ ਹੋ ਤੇ ਕਿਸ ਤਰ੍ਹਾਂ ਦੇਖਦੇ ਹੋ ਜ਼ੀ ਦੀ ਇਸ ਮੁਹਿੰਮ ਨੂੰ ਤੁਸੀਂ?
ਪਾਨ ਸੁਪਾਰੀ ਖਾਕੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਚੱਕੜ ਚੁਰਾਈਆਂ। ਇਹ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਹੈ Zee News Punjab Haryana Himachal ਦਾ, ਜਿਸ ਦੇ ਵਿੱਚ ਉਹਨਾਂ ਨੇ ਬਹੁਤ ਵੱਡੇ ਉਪਰਾਲੇ ਤਹਿਤ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਹੋ ਕੇ ਪੰਜਾਬ ਹਰਿਆਣਾ ਹਿਮਾਚਲ ਇੱਕ ਮੁਹਿੰਮ ਜਿਹੜੀ ਜੀ ਨਿਊਜ਼ ਵੱਲੋਂ ਸ਼ੁਰੂ ਕੀਤੀ ਗਈ ਹੈ, ਉਸ ਮੁਹਿੰਮ ਦੇ ਵਿੱਚ ਮਿਸ਼ਨ ਡਰੱਗ ਫ੍ਰੀ ਪੰਜਾਬ ਦੇ ਮੰਤਵ ਨੂੰ ਆਪਾਂ ਮੁੱਖ ਰੱਖ ਕੇ ਅੱਜ ਇੰਟਰਨੈਸ਼ਨਲ ਸਟੇਡੀਅਮ ਦੇ ਵਿੱਚ ਖੜ੍ਹੇ ਹਾਂ, ਜਿਹੜਾ ਸੀਨੀਅਰ ਬਲਵੀਰ ਸਿੰਘ ਹਾਕੀ ਸਟੇਡੀਅਮ ਹੈ। ਇੱਥੇ ਜਿੱਥੇ ਇੰਟਰਨੈਸ਼ਨਲ ਸਿੱਖ ਸਪੋਰਟਸ ਕੌਂਸਲ ਵੱਡਾ ਟੂਰਨਾਮੈਂਟ ਕਰਾ ਰਹੀ ਹੈ, ਉੱਥੇ ਨਾਲ ਹੀ ਸਭ ਤੋਂ ਵੱਡਾ ਉਪਰਾਲਾ Zee News Punjab Haryana Himachal ਵੱਲੋਂ ਕੀਤਾ ਜਾ ਰਿਹਾ ਹੈ ਕਿ ਡਰੱਗ ਫ੍ਰੀ ਪੰਜਾਬ। ਇਹ ਮੈਂ ਸਮਝਣਾ ਕਿ ਬੜੀ ਵੱਡੀ ਸੇਵਾ ਹੈ। ਮੈਂ ਪਹਿਲਾਂ ਤਾਂ Zee News Punjab Haryana Himachal ਨੂੰ ਇਸ ਲਈ ਮੁਬਾਰਕਬਾਦ ਦੇਣਾ, ਜੋਸ਼ੀ ਸਾਹਿਬ ਤੁਹਾਨੂੰ ਵੀ ਮੁਬਾਰਕਬਾਦ ਦੇਣਾ ਕਿ ਤੁਸੀਂ ਅੱਜ ਯੂਥ ਨੂੰ ਆਹ ਵੱਡੀ ਤਾਦਾਦ ਦੇ ਵਿੱਚ ਜਿਹੜਾ ਯੂਥ ਖੜ੍ਹਾ ਹੈ, ਇਹ ਸਾਡੀ ਪੰਜਾਬ ਦੀ ਧਰੋਹਰ ਹੈ। ਇਹ ਜਿਹੜੀ ਪੰਜਾਬ ਦੇ ਜਿਹੜੀ ਅਸਲ ਸਾਡੀ ਜਨਰੇਸ਼ਨ ਜਿਹੜੀ ਹੈ, ਸਾਡਾ ਯੂਥ ਹੈ, ਔਰ ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ, ਸੀਨੀਅਰ ਐਜੂਕੇਸ਼ਨ ਦੇ ਵਿੱਚ ਔਰ ਜਿਹੜਾ ਹਾਇਰ ਐਜੂਕੇਸ਼ਨ ਦੇ ਵਿੱਚ ਜਿਹੜਾ ਸਟੂਡੈਂਟ ਬਚ ਗਿਆ ਨਸ਼ੇ ਤੋਂ, ਉਹੀ ਪੰਜਾਬ ਦੇ ਭਵਿੱਖ ਦਾ ਇੱਕ ਬਣੇਗਾ ਥੰਮ।
ਜਸਵੀਰ ਜੀ, ਕਿੱਦਾਂ ਕਹਿੰਦੇ ਹੋ ਜਿਹੜੀ Zee Media ਵੱਲੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਮਿਸ਼ਨ ਡਰੱਗ ਫ੍ਰੀ ਪੰਜਾਬ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹਾਦਤ ਨੂੰ ਸਮਰਪਿਤ ਜੋ Zee Punjab Haryana Himachal ਨੇ ਡਰੱਗ ਫ੍ਰੀ ਪੰਜਾਬ ਮਿਸ਼ਨ ਦੀ ਸ਼ੁਰੂਆਤ ਕੀਤੀ ਹੈ, ਉਸ ਦਾ ਇੰਟਰਨੈਸ਼ਨਲ ਸਿੱਖ ਸਪੋਰਟਸ ਕੌਂਸਲ ਪ੍ਰਧਾਨ ਦੇ ਹੋਣ ਦੇ ਨਾਤੇ ਮੈਂ ਇਸ ਦਾ ਸਵਾਗਤ ਕਰਦਾ ਤੇ ਆਸ ਕਰਦਾ ਕਿ ਅਸੀਂ ਸਾਰੇ ਰਲ ਮਿਲ ਕੇ, ਇਹ ਇਕੱਲੇ ਦਾ ਕੰਮ ਨਹੀਂ, ਅਸੀਂ ਸਾਰੇ ਰਲ ਮਿਲ ਕੇ ਇਸ ਮੁਹਿੰਮ ਨੂੰ ਅੱਗੇ ਤੋਰੀਏ। ਜਿਵੇਂ ਅਸੀਂ ਇਸ ਮੁਹਿੰਮ ਦੇ ਤਹਿਤ ਜੋ ਅਸੀਂ ਇਹ ਟੂਰਨਾਮੈਂਟ ਤੁਸੀਂ ਵੇਖ ਰਹੇ ਹੋ, ਪੰਜਵਾਂ ਕੇਸਾਧਾਰੀ gold cup hockey tournament senior Balbir Singh hockey international stadium ਦੇ ਵਿੱਚ ਕਰਵਾਇਆ ਜਾ ਰਿਹਾ। ਸਾਡਾ ਇਸ ਦਾ ਮਕਸਦ ਵੀ ਜਿਹੜਾ ਆ, ਸਾਡੇ ਆਪਣੇ ਬੱਚਿਆਂ ਨੂੰ ਡਰੱਗ ਤੋਂ ਜਿਹੜਾ ਆ ਉਹ ਦੂਰ ਕਰਨਾ ਆ। ਔਰ ਜਦੋਂ ਸਾਡੇ ਬੱਚੇ ਗਰਾਊਂਡ ਦੇ ਵਿੱਚ ਆਉਣਗੇ, ਸਕੂਲ ਕਾਲਜ ਜਾਣਗੇ, ਗਰਾਊਂਡ ਵਿੱਚ ਆਉਣਗੇ, ਤਾਂ ਇੰਨੇ ਥੱਕ ਟੁੱਟ ਜਾਂਦੇ ਕਿ ਉਹਨਾਂ ਨੂੰ ਹੋਰ ਕਿਸੇ ਪਾਸੇ ਜਿਹੜਾ ਸੋਚਣ ਦਾ ਵਕਤ ਹੀ ਨਹੀਂ ਮਿਲਦਾ। ਸੋ ਜਿਹੜਾ ਖਿਡਾਰੀ ਆ, ਇਹ ਨਸ਼ਾ ਮੁਕਤ ਜਿਹੜਾ ਤਕਰੀਬਨ ਤਕਰੀਬਨ ਰਹਿੰਦਾ ਤੇ ਔਰ ਆਸ ਕਰਦੇ ਆ।
ਸਾਡੇ ਨਾਲ ਕਰਨਲ ਮੁਲਤਾਨੀ ਨੇ। ਕਰਨਲ ਸਾਹਿਬ, ਕਿੱਦਾਂ ਦੇਖਦੇ ਹੋ ਤੁਸੀਂ ਮੁਹਿੰਮ ਨੂੰ?
ਸਭ ਤੋਂ ਪਹਿਲਾਂ ਮੈਂ Zee Punjab Haryana Himachal ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਮੌਕੇ ਨੂੰ, ਜਦੋਂ ਕਿ ਇਤਨੇ ਸਾਡੇ ਸਟੂਡੈਂਟ ਹਾਕੀ ਮੈਚ ਦੇਖਣ ਵਾਸਤੇ ਆਏ ਨੇ, ਉਹਨਾਂ ਦੇ ਸਾਹਮਣੇ ਉਹਨਾਂ ਕੋਲੋਂ ਪ੍ਰਣ ਲਿਆ ਗਿਆ ਅਤੇ ਮੇਰੇ ਜਿੰਨੇ ਵੀਰਾਂ ਨੇ ਜੋ ਕੁਝ ਬੋਲਿਆ, ਮੈਂ ਉਹਨਾਂ ਨਾਲ ਪੂਰਾ ਸਹਿਮਤ ਹਾਂ। ਔਰ ਮੈਂ as a secretary general of ਇਹ ਇੰਟਰਨੈਸ਼ਨਲ ਸਿੱਖ ਸਪੋਰਟਸ ਵੱਲੋਂ ਤੁਹਾਨੂੰ ਇਹ ਪੂਰਾ ਇਤਬਾਰ ਦਿਵਾਨਾ ਕਿ ਕੋਈ ਵੀ ਸੇਵਾ ਜਿਹੜੀ ਅਸੀਂ ਇਸ ਮੁਹਿੰਮ ਨੂੰ ਪੂਰਨ ਕਰਨ ਵਾਸਤੇ ਚਾਹੀਦੀ ਹੈ, ਉਹਦੇ ਵਾਸਤੇ ਅਸੀਂ ਹਮੇਸ਼ਾ ਤਤਪਰ ਰਹਾਂਗੇ। ਮੇਰਾ ਇੰਨਾ ਹੀ ਮੈਸੇਜ ਹੈ। ਇਹਨਾਂ ਬੱਚਿਆਂ ਨੂੰ ਦੇਖ ਕੇ ਇਤਨਾ ਮਜ਼ਾ ਆ ਰਿਹਾ ਕਿ ਇਹ ਬੱਚੇ ਜਿਹੜੇ ਨੇ ਕੱਲ੍ਹ ਦਾ ਸਾਡਾ ਭਵਿੱਖ ਨੇ ਅਤੇ ਭਵਿੱਖ ਸਾਡਾ ਬਹੁਤ ਬਹੁਤ ਠੀਕ ਹੈ, ਸਾਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ। ਹਾਂ, ਅਸੀਂ ਮਿਹਨਤ ਜ਼ਰੂਰ ਕਰਦੇ ਰਹਿਣਾ, ਮਿਹਨਤ ਤੋਂ ਪਿੱਛੇ ਨਹੀਂ ਹਟਣਾ ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਨੌਜਵਾਨ ਤੁਸੀਂ ਦੇਖੋ, ਇੰਨੇ ਨੌਜਵਾਨ ਨੇ, ਇਹ ਸਾਰੇ ਨੇ ਅੱਜ ਜਿਹੜੀ ਹੈਗੀ ਹੈ ਸਹੁੰ ਲਿੱਤੀ ਹੈਗੀ ਹੈ ਕਿ ਅਸੀਂ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਉਹ ਕੰਮ ਕਰਾਂਗੇ। ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹੈਗੇ ਆ ਤੇ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਜਾਗਰੂਕ ਕਰੋਗੇ ਪਿੰਡਾਂ 'ਚ ਜਾ ਕੇ?
ਹਾਂਜੀ।
ਕੀ ਨਾਂ?
ਵਰਿੰਦਰ ਸਿੰਘ।
ਤੇ ਕਿਹੜਾ ਪਿੰਡ ਹੈ?
ਗਿੱਗੇ ਮਾਜਰਾ।
ਤੇ ਕੀ ਕਰੋਗੇ ਪਿੰਡਾਂ ਜਾ ਕੇ?
ਲੋਕਾਂ ਨੂੰ ਨਸ਼ੇ ਤੋਂ ਦੂਰ ਕਰਾਂਗੇ, ਨਸ਼ੇ ਖਿਲਾਫ ਆਪਾਂ ਲੋਕਾਂ ਨੂੰ ਜਾਗਰੂਕ ਕਰਾਂਗੇ ਵੀ ਕੋਈ ਨਸ਼ਾ ਨਾ ਕਰੋ। ਨਸ਼ਾ ਇੱਕ ਮਾੜੀ ਚੀਜ਼ ਹੈ ਜੋ ਘਰਾਂ ਦੇ ਘਰ ਬਰਬਾਦ ਕਰ ਦਿੰਦਾ ਜੀ। ਹਾਂਜੀ।
ਬਿਲਕੁਲ, ਜੋ ਕਰਾਂਗੇ, ਬਲਕਿ ਨਸ਼ਾ ਜਿਹੜਾ ਹੈਗਾ ਉਹ ਵਾਕਈ ਹੀ ਨੌਜਵਾਨੀ ਨੂੰ ਖਤਮ ਕਰਦਾ ਹੈ। ਉਸ ਨੂੰ ਲੈ ਕੇ ਜੋ ਮਿਸ਼ਨ ਹੈਗਾ, ਆਪਾਂ ਕਹੀਏ ਡਰੱਗ ਫ੍ਰੀ ਪੰਜਾਬ, ਉਹਦਾ ਸਮਰਥਨ ਸਾਰੇ ਕਰਦੇ ਹੋਏ ਦਿਖਾਈ ਦਿੱਤੇ ਨੇ। ਕੈਮਰਾ ਪਰਸਨ ਦੀਪਕ ਦੇ ਨਾਲ ਮਨੋਜ ਜੋਸ਼ੀ, Zee Media, mohali.